ਸਾਂਭਣ ਵਾਲਾ ਬੰਦਾ ਹੋਵੇ ਬਾਈ ਕਹਿੰਦਾ 25 ਆਪਾਂ ਕਹਿੰਦੇ ਆ 30 ਵੀ ਕੱਢ ਸਕਦਾ ਜੇ ਕੋਈ ਬੰਦਾ ਉਹੋ ਜਿਹਾ।
ਜੇਬ ਜੀ ਮੱਝ ਲੈ ਲਈ ਤੇ ਜੇਬ ਜੀ ਮੱਗਾਂ ਲੈ ਲਈ।
ਉਹੋ ਜੀ ਗੱਲਬਾਤ ਹੀ ਹੈ ਨਾ।
ਆਰਡਰ ਵੇਖੋ ਇਹਦਾ, ਮਈਆਂ ਨਾਲੋਂ ਚੰਗਾ ਲੱਗਾ ਵੀ।
ਬਿਲਕੁਲ ਬਾਈ, ਆਹ ਤੁਸੀਂ ਚੈੱਕ ਕਰਕੇ
ਥਣ ਲੇਵਾ ਵੇਖੋ, ਐਵੇਂ ਆਪਾਂ ਕਹਿ ਦਈਏ ਵੀ ਇਹ ਕਹਿ ਦਈਏ ਐਡਾ ਆਰਡਰ ਕਰ ਜੂਗੀ।
ਬਿਲਕੁਲ ਬਾਈ।
ਹਵਾਨੇ ਦੀ ਵੱਛੀ ਆ, ਦੁੱਧ ਦੇ ਦੂਗੀ ਐ 25-26 ਕਿਲੋ ਜੀ।
ਠੀਕ ਆ ਬਾਈ।
ਚਾਰ ਦੰਦ।
ਤੇ ਇਹ ਅਮਰ ਆਪਾਂ ਕਿੰਨੇ ਦਾ ਦੇਣਾ ਬਾਈ ਨਗ ਅੱਜ ਇਹ? ਆ ਗਿਆ ਬਾਈ ਹਨਾ। ਅਮਰ ਇੰਨੀ ਕੱਚੀ ਬਾਈ ਹਨਾ, ਅੱਜ ਆਪਾਂ ਕਿੰਨੇ ਦੀ ਦੇਣੀ ਹੈ ਸੱਜਣ?
ਅੱਜ ਕੱਚੀ ਦੇਵਾਂਗੇ ਬਈ, ਐਵੇਂ ਆਪਾਂ ਕਹਿ ਦਈਏ।
ਹਾਂ, ਕ੍ਰੋਸ ਅੰਗ ਆ ਊਂ ਬਾਈ, ਜਿਵੇਂ ਆਪਾਂ ਕਹਿ ਦਈਏ ਵੀ HF ਦੇ ਵੀ ਗੁਣ ਇਹਦੇ ਵਿੱਚ ਹੈਗੇ ਆ ਹਨਾ।
ਮੰਨ ਕੇ ਚੱਲੋ ਜਿਹੜਾ ਕਿ ਹੁਣ ਸਮਾਂ ਆਉਣਾ ਉਹ ਕ੍ਰੋਸ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹੋਏ ਆ ਪਿੰਡ ਟਹਿਣਾ, ਤਹਿਸੀਲ ਫਰੀਦਕੋਟ ਤੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਾਈ ਅਮਰ ਦੇ ਫਾਰਮ ਤੋਂ, ਸੰਧੂ ਡੇਅਰੀ ਫਾਰਮ ਤੋਂ। ਆਪਾਂ ਤਿੰਨ ਨਗ ਸ਼ੂਟ ਕੀਤੇ ਆ, ਤਿੰਨਾਂ ਦੀ ਜਾਣਕਾਰੀ ਬਾਈ ਤੋਂ ਰੇਟ ਵਗੈਰਾ ਸਾਰਾ ਦੁੱਧ ਵਗੈਰਾ ਕਨਫਰਮ ਕਰਵਾਵਾਂਗੇ ਵੀਡੀਓ ਦੇ ਵਿੱਚ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਕਰਨੀ ਹੈ, ਜਾਣਕਾਰੀ ਆਪਾਂ ਲੈਣੇ ਆ ਬਾਈ ਅਮਰ ਤੋਂ। ਅਮਰ, ਪਹਿਲਾਂ ਤਾਂ ਸਵਾਗਤ ਆ ਵੀਰੇ।
ਬਹੁਤ ਬਹੁਤ ਸਵਾਗਤ ਆ ਬਈ ਤੁਹਾਡਾ ਵੀ ਆਪਣੇ ਘਰੇ ਆਉਣ ਤੇ। ਇੱਕ ਤਾਂ ਸਮਾਂ ਬਹੁਤ ਹੋ ਗਿਆ ਵੀਡੀਓ ਪਾਈ ਨੂੰ ਤੁਹਾਡੇ ਚੈਨਲ ਤੇ। ਅੱਜ ਆਪਣੀ ਪਹਿਲੀ ਵੀਡੀਓ ਹੈ ਜੀ।
ਬਿਲਕੁਲ ਬਾਈ, ਹੈ ਨਾ। ਠੀਕ ਆ ਬਾਈ।
ਪਹਿਲੀ ਵੀਡੀਓ, ਨਗ ਵੀ ਚੰਗੇ ਤੇ ਰੇਟ ਵੀ ਚੰਗਾ ਹੋਊਗਾ ਜੀ।
ਰੇਟ ਵੀ ਬਾਈ ਚੰਗਾ ਹੋਊਗਾ। ਅੱਗੇ ਆਪਣੇ ਹਾਂ
ਹਾਂਜੀ, ਐ ਨਹੀਂ ਵੀ ਆਪਾਂ ਕੋਈ ਧੱਕਾ ਕਰਨਾ ਕਿਸੇ ਨਾਲ, ਐ ਜਾਇਜ਼ ਰੇਟ ਤੇ ਹੋਣਗੇ ਜੀ।
ਬਿਲਕੁਲ ਬਾਈ, ਬਾਈ ਦੇ ਫਾਰਮ ਤੋਂ ਆਪਾਂ ਬਹੁਤ ਵੀਡੀਓ ਸ਼ੂਟ ਕੀਤੀਆਂ, ਚੰਗੀ ਕੁਆਲਿਟੀ ਦੇ ਨਗ ਆ ਜਿਹੜੇ ਆਪਾਂ ਪਿਛਲੇ ਸਮਿਆਂ ਦੇ ਵਿੱਚ ਬਾਈ ਦੇ ਫਾਰਮ ਤੋਂ ਸ਼ੂਟ ਕਰਦੇ ਰਹਿੰਦੇ। ਅੱਜ ਫਿਰ ਤਿੰਨ ਨਗ ਲੈ ਕੇ ਆਏ, ਜਿਹੇ ਜਿਹਾ ਪਸ਼ੂ ਉਹੋ ਜਿਹਾ ਰੇਟ ਬਾਈ ਹਨਾ। ਗੱਲਬਾਤ ਆਪਾਂ ਅਮਰ ਪਹਿਲੀ ਤੋਂ ਸ਼ੁਰੂ ਕਰ ਲਈਏ ਬਾਈ ਹਨਾ।
ਹਾਂਜੀ ਹਾਂਜੀ ਬਾਈ ਯਾਰ।
ਕੱਦ ਬੈੱਡ ਦੀ ਬਹੁਤ ਚੰਗੀ ਆ, ਸੋਹਣੀ ਆ, ਸ਼ਕੀਨ ਆ ਬਾਈ ਹਨਾ। ਸੂਆ ਇਹਦਾ ਕਿਹੜਾ ਸੱਜਣਾ?
ਇਹ ਮੰਨ ਕੇ ਹੈ ਦੂਜਾ, ਅਗਲੇ ਨੇ ਤਾਂ ਪਹਿਲਾਂ ਹੀ ਕਿਹਾ ਜੀ, ਪਰ ਆਪਣੇ ਮੁਤਾਬਕ ਇਹ ਦੂਜਾ ਸੂਆ ਸੂਗੀ ਜੀ।
ਠੀਕ ਆ ਬਾਈ।
ਮੰਨ ਲਓ ਹਜੇ 15 ਦਿਨਾਂ ਦੀ ਕੱਚੀ ਆ ਜੀ। ਲੇਵਾ ਭਾਂਡਾ ਵੇਖ ਲਓ, ਹੁਣੇ ਬਹੁਤ ਸੋਹਣਾ ਹੀ ਇਹਦਾ।
ਹਾਂ, ਬਾਕੀ ਇੱਕ ਗੱਲ ਹੋਰ ਆ ਅਮਰ, ਇਹਦਾ ਜਿਹੜਾ ਲੇਵਾ ਨਾ ਬਾਈ ਫੈਕਸ ਆ ਬਾਈ ਹਨਾ।
ਇਹ ਫਿਕਸ ਹੀ ਰੱਖਣਾ ਇਹਨੇ। ਹਾਂਜੀ, ਐਵੇਂ ਆਪਾਂ ਕਹਿ ਦਈਏ ਵੀ ਇਹ ਕਹਿ ਦਈਏ ਐਡਾ ਆਰਡਰ ਕਰ ਜੂਗੀ।
ਬਿਲਕੁਲ ਬਾਈ।
ਹਵਾਨੇ ਦੀ ਵੱਛੀ ਆ, ਦੁੱਧ ਦੇ ਦੂਗੀ ਐ 25-26 ਕਿਲੋ ਜੀ।
ਠੀਕ ਆ ਬਾਈ।
ਚਾਰ ਦੰਦ ਆ ਜੀ ਮੂੰਹ।
ਠੀਕ ਆ ਬਾਈ, ਨਿਆਣੀ ਉਮਰ ਦੀ ਆ ਬਾਈ ਹਨਾ।
ਹਾਂ, ਨਿਆਣੀ ਉਮਰ ਦੀ ਹੈ।
ਲਿਆ ਬਾਈ ਇਹਨੂੰ ਇੱਕ ਵਾਰ ਖੋਲ, ਫਿਰ ਇਹਨੂੰ ਆਪਾਂ ਤੋਰ ਕੇ ਦਿਖਾਈਏ। ਜੇ ਗੱਲਬਾਤ ਕਰੀਏ ਟੌਪ ਲਾਈਨ ਤੁਸੀਂ ਚੈੱਕ ਕਰਕੇ ਦੇਖੋ ਵੱਛੀ ਦੀ, ਬਹੁਤ ਜ਼ਿਆਦਾ ਚੰਗੀ ਆ। ਇੱਕੋ ਹੀ ਹਾਂ, ਬਰੀਡ ਤੁਸੀਂ ਚੈੱਕ ਕਰ ਲਓ।
ਬਰੀਡ ਵੇਖੋ ਜੀ।
ਤੇ ਆਹ ਦੇਖੋ ਹਵਾਨਾ ਇਹਦਾ ਫਿਟਿੰਗ ਵਾਲਾ ਰਹਿਣਾ ਵਾ, ਕੋਈ ਵੀ ਮਤਲਬ ਬਿਮਾਰੀ ਬੁਮਰੀ ਵਾਲਾ ਇਹਦਾ ਕੋਈ ਡਰ ਨਹੀਂ, ਤੁਸੀਂ ਚੈੱਕ ਕਰ ਲਓ। ਬਾਕੀ ਵੱਛੀ ਜਾਨ ਦੇ ਵਿੱਚ ਪੂਰੀ ਆ ਬਾਈ ਹਨਾ। ਬਾਈ ਕੀ ਅੰਦਾਜ਼ਾ ਕਹਿੰਦਾ ਅਮਰ ਇਹਦਾ ਦੁੱਧ ਦਾ ਕਿੰਨਾ ਪਿਆ ਜੂ ਸੱਜਣਾ?
ਮੰਨ ਲਓ 25-26 ਲੀਟਰ ਖੁੱਲਾ ਦੁੱਧ ਦੇਊਗੀ, ਦੇਣ ਨੂੰ ਇਹ 30 ਵੀ ਦੇ ਸਕਦੀ ਹੈ ਬਾਈ ਯਾਰ, ਬੰਦਾ ਸਾਂਭਣ ਵਾਲਾ ਹੋਵੇ।
ਸਾਂਭਣ ਵਾਲਾ ਬੰਦਾ ਹੋਵੇ ਬਾਈ ਕਹਿੰਦਾ 25 ਆਪਾਂ ਕਹਿੰਦੇ ਆ 30 ਵੀ ਕੱਢ ਸਕਦਾ ਜੇ ਕੋਈ ਬੰਦਾ ਉਹੋ ਜਿਹਾ ਲੈ ਗਿਆ ਬਾਈ ਹਨਾ। ਅਮਰ ਇੰਨੀ ਕੱਚੀ ਬਾਈ ਹਨਾ, ਅੱਜ ਆਪਾਂ ਕਿੰਨੇ ਦੀ ਦੇਣੀ ਹੈ ਸੱਜਣਾ?
ਅੱਜ ਕੱਚੀ ਦੇਵਾਂਗੇ ਬਾਈ ਜੀ 90,000 ਦੀ। ਮੰਨ ਕੇ ਕਈ ਵਾਰੀ ਜਾਨਵਰ ਖੜਾ ਰਹਿੰਦਾ, ਉਹ ਰੇਟ ਬਾਅਦ ਦਾ ਰੇਟ ਹੋਊਗਾ ਬਈ।
ਠੀਕ ਆ ਬਾਈ। ਅੱਜ ਬਾਈ ਕਹਿੰਦਾ ਦੇਣੀ ਆਪਾਂ 90,000 ਦੀ, ਤੇ ਜੇ ਮੰਨ ਲਓ ਇਹਦਾ ਅੱਗੇ ਹੋਰ ਤਿਆਰੀ ਚ ਆਈ ਜਾਂਦੀ ਇਹਦਾ ਰੇਟ ਕੁਛ ਹੋਰ ਹੋਊਗਾ ਬਾਈ ਹਨਾ।
ਹਾਂਜੀ,
ਤੇ ਬਾਕੀ ਦੁੱਧ ਵਾਲਾ ਅੰਗ ਆ, ਤੁਸੀਂ ਚੈੱਕ ਕਰ ਹੀ ਲਿਆ ਦੋਨੇ ਪਾਸਿਆਂ ਤੋਂ, ਤੁਹਾਨੂੰ ਦਿਖਾਤਾ। ਬਾਕੀ ਅਡਰ ਤੁਸੀਂ ਇੱਥੋਂ ਚੈੱਕ ਕਰ ਲਓ, ਸੋਹਣਾ ਥਣ ਕੱਢੀ ਆਉਂਦੀ ਆ। ਗੱਲਬਾਤ ਕਰੀਏ ਅਮਰ ਆਪਾਂ ਦੂਜੇ ਨੰਬਰ ਵਾਲੀ ਦੀ ਬਾਈ, ਹਨਾ?
ਇਹ ਦੂਜਾ ਸੂਆ ਜੀ।
ਠੀਕ ਆ ਬਾਈ।
ਕ੍ਰਾਸ ਅੰਗ ਆ ਜੀ ਬਾਈ।
ਬਿਲਕੁਲ ਬਾਈ।
ਮੰਨ ਲਓ ਜੇਬ ਜੀ ਮੱਝ ਲੈ ਲਈ ਤੇ ਜੇਬ ਜੀ ਮੱਗਾਂ ਲੈ ਲਈ, ਅਡਰ ਵੇਖੋ ਇਹਦਾ, ਮੱਝਾਂ ਨਾਲੋਂ ਚੰਗਾ ਲੱਗਾ ਵੀ।
ਉਹੋ ਜੀ ਗੱਲਬਾਤ ਹੀ ਹੈ ਨਾ। ਬਿਲਕੁਲ ਬਾਈ, ਆਹ ਤੁਸੀਂ ਚੈੱਕ ਕਰਕੇ ਬਹੁਤ ਜ਼ਿਆਦਾ ਸੋਹਣਾ।
ਥਣ ਲੇਵਾ ਵੇਖੋ ਕਿੱਡਾ
ਬਾਕੀ ਬਾਈ ਵੱਛੀ ਜਾਨ ਚ ਆ।
ਜਾਨ ਚਾਹੀ ਦੰਦਾਂ 'ਚ ਵੀ ਹੋਊਗੀ, ਆਪਾਂ ਵੇਖੀ ਨਹੀਂ, ਹੋ ਸਕਦਾ ਦੰਦਾਂ 'ਚ ਛਿੱਗੀ ਹੋਵੇ, ਚੋਗੀ ਹੋਵੇ।
ਹਾਂ, ਠੀਕ ਆ ਬਾਈ, ਇਹਦਾ ਤਾਂ ਬਾਈ ਕੰਮ ਵੀ ਅਮਰ ਇਹੀ ਹੈ, ਚਾਹੇ ਮੱਝ ਲੈ ਲਾ ਬਾਈ, ਚਾਹੇ ਇਹ ਲੈ ਲਾ, ਉਹੋ ਜਿਹੀ ਦੁੱਧ ਆ ਨਾ।
ਇੱਕੋ ਜਿਹੇ ਮੰਨ ਲਓ ਮੱਝ ਮਿਲੂਗੀ 160 ਦੀ, ਇਹ ਦੇ ਦੇਣੀ ਆਪਾਂ 62,000।
ਠੀਕ ਆ ਬਾਈ, ਲਿਆ ਵੀ ਸੱਜਣਾ ਖੋਲ ਕਰਾ ਇਹਨੂੰ ਆਪਾਂ ਚੈੱਕ ਕਰਵਾ ਦਿੰਦੇ ਆ। ਇੱਥੋਂ ਤੁਸੀਂ ਚੈੱਕ ਕਰ ਲਓ, ਨਿੱਗਰ ਨੁੱਗਰ ਫੁੱਲ ਹੀ ਆ ਬਾਈ, ਹਨਾ? ਬਾਕੀ ਜੇ ਗੱਲਬਾਤ ਕਰੋ, ਹਾਂ, ਆਹ ਦੇਖੋ ਤੁਸੀਂ, ਬਹੁਤ ਜ਼ਿਆਦਾ ਚੰਗੀ ਆ, ਤੁਸੀਂ ਇੱਥੋਂ ਚੈੱਕ ਕਰ ਲਓ।
ਬਹੁਤ ਵਧੀਆ ਚੀਜ਼ ਆ ਬਾਈ ਜੀ ਇਹ, ਜਿਹੜਾ ਲੈ ਗਿਆ ਗੁਣ ਹੀ ਗਈ ਜਾਣੇ।
ਬਾਕੀ ਦੁੱਧ ਵੀ ਚੰਗਾ ਬਾਈ ਨੇ ਦੱਸਿਆ। ਬਾਈ ਤੇਰਾ ਅੰਦਾਜ਼ਾ ਕੀ ਕਹਿੰਦਾ ਅਮਰ, ਇਹਦਾ ਦੁੱਧ ਵੀ ਕਿੰਨਾ ਪਿਆਊ ਇਸ ਸੂਏ?
ਮੰਨ ਲਓ 14 ਕੁ ਲੀਟਰ ਹੀ ਖੁੱਲਾ ਦੁੱਧ ਦੇਊਗੀ, ਬੰਦਾ ਚੋਣ ਵਾਲਾ ਵੀ ਹੋ ਸਕਦਾ 15-16 ਵੀ ਦੇ ਦੇ।
ਠੀਕ ਆ ਬਾਈ, 15-16 ਵੀ ਦੇ ਦੇ ਜੇ ਕੋਈ ਸਾਂਭਣ ਵਾਲਾ ਉਹੋ ਜਿਹਾ ਬੰਦਾ ਲੈਣਾ।
ਹਾਂਜੀ, ਜਿਹੜੇ ਹਿਸਾਬ ਨਾਲ ਇਹਦਾ ਅਡਰ ਲੱਗਾ, ਅਡਰ ਵੇਖੋ ਜੀ, ਇਹਦੀਆਂ ਤਾਂ ਅਮਰੀਕਨ ਗਾਵਾਂ ਨੂੰ ਨਹੀਂ ਲੱਗਦਾ।
ਬਿਲਕੁਲ ਬਾਈ, ਸੋਹਣਾ ਲੱਗਿਆ ਹੋਇਆ। ਬਾਕੀ ਊਂ ਬਾਈ ਕਿਵੇਂ ਆ, ਠੰਡੀ ਸੀਲ ਆ?
ਜਮਾਂ ਠੰਡੀ ਸੀਲ ਆ ਬਾਈ, ਪੈਰ ਫਰ ਗਏ, ਜਿੱਥੇ ਮਰਜ਼ੀ ਇਹਦੇ ਹੱਥ ਮਾਰੇ, ਜਿੱਥੇ ਮਰਜ਼ੀ ਬੈਠਾ ਰਹੇ।
ਹਾਂ ਬਿਲਕੁਲ ਬਾਈ, ਆ ਤੁਸੀਂ ਦੇਖ ਲਓ, ਬਹੁਤ ਜ਼ਿਆਦਾ ਚੰਗੀ ਆ। ਦੁੱਧ ਬਾਈ ਕਹਿੰਦਾ ਜਿੰਨਾ ਆਪਾਂ ਨੂੰ ਆਪਣੇ ਅੰਦਾਜ਼ੇ ਦੇ ਹਿਸਾਬ ਨਾਲ ਆਪਾਂ ਨੂੰ ਦੱਸਿਆ, ਵੱਧ ਵੀ ਜੇ ਕੋਈ ਸੱਜਣ ਲੈ ਜਾਂਦਾ ਕੱਢ ਸਕਦਾ ਨਾ, ਹਰੇਕ ਦੇ ਕਿੱਲੇ ਦਾ ਫਰਕ ਆ। ਇਹ ਬਾਈ ਆਪਾਂ ਕਿੰਨੇ ਦੀ ਦੇਣੀ ਆ ਅਮਰ?
ਇਹ 62,000 ਦੀ ਦੇ ਦਿਆਂਗੇ।
ਇਹ ਸਿਰਫ 62,000 ਦੀ ਬਾਈ ਕਹਿੰਦਾ ਆਪਾਂ ਤੁਹਾਨੂੰ ਦੇ ਦੇਣੀ ਆ। ਅਡਰ ਬਹੁਤ ਜ਼ਿਆਦਾ ਸੋਹਣਾ ਵਾ, ਚੰਗਾ ਵਾ, ਊਂ ਵੀ ਨਿੱਗਰ ਆ। ਦੁੱਧ ਜਿਹੜਾ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਵਾ, ਕਿਉਂਕਿ ਮੇਰੇ ਕਹਿਣ ਨਾਲ ਨਹੀਂ, ਜਿਹੜੇ ਸੱਜਣ ਬਾਈ ਗਾਈਆਂ ਦਾ ਕੰਮ ਕਰਦੇ ਆ, ਆਮ ਬੰਦੇ ਨੂੰ ਵੀ ਇਹ ਚੀਜ਼ ਬਾਈ ਪਤਾ ਹਨਾ।
ਹਾਂਜੀ,
ਬਾਕੀ ਤੁਸੀਂ ਇਸੇ ਚੈੱਕ ਕਰਕੇ ਦੇਖ ਲਓ। ਗੱਲਬਾਤ ਕਰੀਏ ਆਪਾਂ ਅਮਰ 3 ਨੰਬਰ ਵਾਲੀ ਦੀ ਬਾਈ, ਕੱਦ ਬੈੱਡ ਦੀ ਬਹੁਤ ਜ਼ਿਆਦਾ ਚੰਗੀ ਆ। ਕੀ ਡਿਟੇਲ ਆ ਸੱਜਣਾ ਦੀ?
ਇਹ ਬਈ ਖੀਰੀ ਆ ਮੂੰਹੋਂ ਜੀ, ਆਈ ਫਾਰਮ ਚੋਂ ਆ।
ਠੀਕ ਆ ਬਾਈ, ਠੀਕ ਆ ਬਾਈ,
ਮੰਨ ਲਓ ਵੀ ਅਗਲਾ ਕਹੇ ਨਹੀਂ ਖੁੱਲੀ ਰਹੀ ਵੀ ਹੈ ਪਹਿਲਾਂ, ਮੰਨ ਲਓ ਪਿਓਰ ਖੀਰੀ ਹੈ ਜੀ, ਇੱਕ ਕਹਿਣ ਦੀ ਗੱਲ ਹੁੰਦੀ ਹੈ ਕਿ ਹੈ ਖੀਰੀ ਹੈ ਜੀ।
ਠੀਕ ਆ ਬਾਈ, ਬਿਲਕੁਲ ਬਾਈ, ਹਨਾ।
ਮੰਨ ਲਓ ਦਿਨ ਲੈ ਜੂ ਅਜੇ 10 ਹੈ ਜੀ।
10 ਦਿਨ ਇਹ ਲੈਂਦੀ ਆ।
ਹਾਂਜੀ,
ਲਿਆ ਬਾਈ ਇਹਨੂੰ ਮਾੜਾ ਜਿਹਾ, ਇਹ ਵੀ ਬਾਈ ਥੋੜਾ ਜਿਹਾ ਕ੍ਰਾਸ 'ਚ ਹੀ ਆ ਹਨਾ।
ਹਾਂ ਕ੍ਰਾਸ ਅੰਗ ਆ ਜੀ ਬਈ, ਐਵੇਂ ਆਪਾਂ ਕਹਿ ਦਈਏ,
ਹਾਂ, ਕ੍ਰਾਸ ਅੰਗ ਆ। ਊਂ ਬਾਈ ਜਿਵੇਂ ਆਪਾਂ ਕਹਿ ਦਈਏ ਵੀ HF ਦੇ ਵੀ ਗੁਣ ਇਹਦੇ ਵਿੱਚ ਹੈਗੇ ਆ ਹਨਾ,
ਮੰਨ ਕੇ ਚੱਲੋ ਜਿਹੜਾ ਕਿ ਹੁਣ ਸਮਾਂ ਆਉਣਾ ਉਹ ਕ੍ਰਾਸ ਹੀ ਆਉਣਾ।
ਕ੍ਰਾਸ ਹੀ ਆਉਣਾ ਬਾਈ ਗਾਂ ਮੌਸਮ ਦੇ ਹਿਸਾਬ ਨਾਲ।
ਮੰਨ ਲਓ ਵੀ ਆ ਜਨਵਰੀ ਲੰਘ ਗਈ, ਫਰਵਰੀ, ਮਾਰਚ, ਮਾਰਚ ਤੋਂ ਬਾਅਦ ਤੁਹਾਨੂੰ ਪਤਾ ਕ੍ਰਾਸ ਅੰਗ ਚੱਲ ਹੀ ਪੈਂਦਾ, ਲੰਮਾ ਟਾਈਮ ਦੁੱਧ ਦੇਣ ਵਾਲੀ ਆਏ ਨਹੀਂ ਇਹ।
ਬਿਲਕੁਲ ਬਾਈ, ਹਾਂ। ਬਾਕੀ ਜੇ ਆਪਾਂ ਗੱਲਬਾਤ ਕਰੀਏ ਇਹਦੇ ਅਡਰ ਦਾ ਬਾਈ ਗੱਲ ਹਨਾ, ਜਿਹੜੇ ਚਾਰੇ ਥਣ ਆ ਗੈਪ ਗੂਪ ਜਮਾ ਇੱਕੋ ਜਿਹਾ ਪੂਰਾ ਗੈਪ ਆ।
ਪੂਰਾ ਗੈਪ ਆਈ ਸਾਰੇ ਥਣਾਂ 'ਚ।
ਆਹ ਤੁਸੀਂ ਚੈੱਕ ਕਰਕੇ ਦੇਖ ਲਓ ਕਿੰਨਾ ਦੁੱਧ ਬਾਈ ਪਲੂਨ ਨੂੰ ਅਮਰ ਪਿਆਉਣਾ ਚਾਹੀਦਾ, ਉਹਦਾ ਪਲੂਨ ਦਾ ਅੰਦਾਜ਼ਾ ਹੀ ਹੁੰਦਾ
ਇਹ ਅੰਦਾਜ਼ਾ ਹੀ ਹੈ ਜੀ 25 ਕੁ ਲੀਟਰ ਖੁੱਲਾ ਦੁੱਧ ਦੇ ਦੂਗੀ।
25 ਲੀਟਰ ਬਾਈ ਕਹਿੰਦਾ ਖੁੱਲਾ ਦੁੱਧ ਦੇ ਦੂਗੀ, ਕਿਉਂਕਿ ਬਾਈ ਕਹਿੰਦਾ ਵੀ ਇਹ ਫਾਰਮ ਦੇ ਵਿੱਚੋਂ ਆਈ ਹੋਈ ਆ, ਪਰ ਉਹ ਗਾਂ ਅਗਲੇ ਦੀ ਸਮਝ ਆ ਬਾਈ ਹਨਾ।
ਹਾਂਜੀ, ਐਵੇਂ ਅਗਲੇ ਨੇ ਮੰਨਣਾ ਨਹੀਂ, ਤੁਹਾਨੂੰ ਮੈਂ ਪਹਿਲਾਂ ਗੱਲ ਕਹਿ ਰਿਹਾ ਕ੍ਰਾਸ ਅੰਗ, ਅਗਲੇ ਨੇ ਕਹਿਣਾ ਕ੍ਰਾਸ ਅੰਗ ਕੌਣ ਫਾਰਮ 'ਚ ਰੱਖਦਾ।
ਤੇ ਹਾਂ ਬਿਲਕੁਲ ਬਾਈ ਹਨਾ। ਤੇ ਇਹ ਅਮਰ ਆਪਾਂ ਕਿੰਨੇ ਦਾ ਦੇਣਾ ਬਾਈ ਨਗ ਅੱਜ? ਇਹ
ਇਹ 82,000 ਦੀ ਹਾਂ ਤੇ ਨਾ ਜੀ,
82,000 ਦੀ ਬਾਈ ਕਹਿੰਦਾ ਹਾਂ ਤੇ ਨਾ ਵਾ। ਤੇ ਦੁੱਧ ਜਿਹੜੇ ਹਿਸਾਬ ਨਾਲ ਬਾਈ ਨੇ ਦੱਸਿਆ, ਜੇ ਓਨਾ ਦੁੱਧ ਇਹ ਕੱਢਦੀ ਆ ਤਾਂ ਮੱਝਾਂ ਵਾਲਾ ਹੀ ਕੰਮ ਆ ਬਾਈ। ਮੱਝਾਂ ਜੇ ਤੁਸੀਂ ਇੰਨੇ ਦੁੱਧ ਵਾਲੀ ਮੱਝ ਖਰੀਦਣ ਚਲੇ ਜਾਓ ਬਾਈ, 2 ਤੋਂ ਉੱਪਰ ਮਿਲਣ ਵਾਲੀ, ਉੱਪਰ ਮਿਲਣੀ ਆ ਹਨਾ।
ਉੱਪਰ ਤੋਂ ਮਿਲਣੀ ਤੁਹਾਨੂੰ।
ਤੇ ਗਾਂ ਬਾਕੀ ਜਿਹੜਾ ਦੁੱਧ ਆ, ਹਮੇਸ਼ਾ ਮੈਂ ਹਰੇਕ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵੀ ਬਾਈ ਆਪਦੀ ਸਮਝ ਦੇ ਨਾਲ ਲੈਣਾ ਤੁਸੀਂ।
ਦੁੱਧ ਦਾ ਸੇਵਾ ਦਾ ਜੀ।
ਬਿਲਕੁਲ ਸੇਵਾ ਦਾ, ਬਾਕੀ ਆਪਦੀ ਤੁਹਾਡੀ ਸਮਝ ਦਾ, ਹਰੇਕ ਹੀ ਬੰਦਾ ਸਮਝਦਾਰ ਆ। ਅਮਰ, ਇੱਕ ਵਾਰ ਬਈ ਆਪਣਾ ਐਡਰੈਸ ਬੋਲ ਕੇ ਮੋਬਾਈਲ ਨੰਬਰ ਬੋਲ ਦੀਂ ਸੱਜਣਾ।
ਮੋਬਾਈਲ ਨੰਬਰ ਹੈਗਾ ਆਪਣਾ 95309 ਜੀ 35071 ਜੀ 71 ਜੀ। ਪਿੰਡ ਆਪਣਾ ਟਹਿਣਾ ਜੀ, ਜ਼ਿਲ੍ਹਾ ਫਰੀਦਕੋਟ ਹੈ।
ਜ਼ਿਲ੍ਹਾ ਫਰੀਦਕੋਟ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਵੀ ਚੱਲ ਰਿਹਾ। ਤਿੰਨਾਂ ਨਗਾਂ ਦੇ ਵਿੱਚੋਂ ਜਿਹੜਾ ਨਗ ਤੁਹਾਨੂੰ ਪਸੰਦ ਆਉਂਦਾ, ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਲੈਣੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਾਨਵਰ ਨੂੰ ਖਰੀਦਣ ਤੋਂ ਪਹਿਲਾਂ ਤਸੱਲੀ ਤੁਸੀਂ ਆਪਦੇ ਪੱਧਰ ਤੇ ਬਾਈ ਦੇ ਨੰਬਰ ਤੇ ਕਰਕੇ ਖਰੀਦਣਾ। ਧੰਨਵਾਦ ਜੀ।